Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਹਾਂਜੀ, ਸਾਰੀਆਂ ਸੰਗਤਾਂ ਨੂੰ ਜੈ ਬਾਬੇ ਦੀ। ਸੋ ਇੱਕ ਬਹੁਤ ਹੀ ਪਿਆਰੀ ਭੇਟ ਰਿਲੀਜ਼ ਹੋਈ ਹੈ ਸਾਡੇ ਬੜੇ ਭਾਈ ਸਾਹਿਬ, ਨਾਮਵਰ ਅ, ਗਾਇਕ ਔਰ ਪ੍ਰੈਸ ਰਿਪੋਰਟਰ ਔਰ ਮਹਾਨ ਸ਼ਖਸੀਅਤ, ਮਤਲਬ ਆਪਣੇ ਸੁਭਾਅ ਦੇ ਮਾਲਕ, ਮੇਰੇ ਵੱਡੇ ਵੀਰ ਵਾਸਦੇਵ ਪਰਦੇਸੀ ਸਾਹਿਬ ਰੱਕੜਾਂ ਵਾਲੇ, ਜਿਨ੍ਹਾਂ ਦੀ ਭੇਟ ਹੈ ਨਾਮ ਵਾਲੀ ਲੋਰ। ਮੈਂ ਦੁਪਹਿਰੇ ਵੇਖੀ ਹੈ ਤੇ ਬੜਾ ਆਨੰਦ ਆਇਆ। ਤੇ ਲਿਖਿਆ ਵੀ ਉਹਨਾਂ ਨੇ ਆਪ ਹੈ, ਲਿਖਾਰੀ ਬੜੇ ਅੱਛੇ ਨੇ, ਗਾਇਕ ਬੜੇ ਅੱਛੇ ਨੇ ਔਰ ਸੰਗੀਤਕਾਰ ਉਹਨਾਂ ਦੇ ਸਾਡੇ ਛੋਟੇ ਵੀਰ ਅ, ਮੋਨੂ ਐਮ ਕੇ ਬੀਟ, ਜੋ ਮੇਰੇ ਕਈਆਂ ਗੀਤਾਂ ਦੇ ਵਿੱਚ ਉਹਨਾਂ ਦਾ ਮਿਊਜ਼ਿਕ ਆਇਆ, ਬਹੁਤ ਪਿਆਰਾ ਮਿਊਜ਼ਿਕ ਮਿਊਜ਼ਿਕ ਹੈ। ਫਾਈਨ ਆਡੀਓ ਕੰਪਨੀ ਵਿੱਚ ਭੇਟ ਰਿਲੀਜ਼ ਹੋਈ ਹੈ ਨਾਮ ਵਾਲੀ ਲੋਰ। ਮੈਂ ਸਾਰੇ ਬਾਬਾ ਜੀ ਦੇ ਭਗਤਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ।
ਤੇ ਆਏ ਹੋਏ ਮਹਿਮਾਨ ਤੁਹਾਨੂੰ welcome ਕਰਦੇ ਹਾਂ। ਤੇ ਹੁਣ ਇੱਕ ਛੋਟੀ ਜਿਹੀ ਰਚਨਾ ਇਸ ਮਹਿਫਲ ਦੇ ਇਸ ਦਿਨ ਦੇ ਉੱਤੇ, ਤੇ ਮੈਂ ਬੇਨਤੀ ਕਰਦਾ ਕਿ ਅੱਜ ਇਸ ਵਿਸ਼ੇਸ਼ ਦਿਨ ਤੇ, ਵੂਮਨ ਡੇ ਡੇ ਦੇ ਉੱਤੇ ਆਪਣੀ ਰਚਨਾ ਪੇਸ਼ ਰਚਨਾ ਪੇਸ਼ ਕਰ ਮੈਡਮ ਡਾਕਟਰ ਮਨਜੀਤ ਜੀ।
ਵਧਾਈਆਂ ਮੇਰੇ ਵੱਲੋਂ। ਇਹ ਸਾਰੇ ਮਰਦਾਂ ਨੂੰ ਵੀ ਵਧਾਈਆਂ ਆ, ਔਰਤਾਂ ਨਾਲ ਹੀ, ਮਰਦਾਂ ਨਾਲ ਹੀ ਔਰਤ ਆ, ਤਾਂ ਹੀ ਇਕੱਠੇ ਦੋ ਪਹੀਏ ਆ ਜ਼ਿੰਦਗੀ ਦੇ, ਤਾਂ ਹੀ ਸਮਾਜ ਸਾਡਾ ਚੱਲਦਾ ਆ। ਬਾਕੀ ਹੁਣ ਮੈਂ ਔਰਤ ਬਾਰੇ ਚਾਨਣਾ ਪਾ ਰਹੀ ਹਾਂ।
ਔਰਤ ਤੇ ਸਮਾਜ। ਔਰਤ ਸਮਾਜ ਦੀ ਨੀਂਹ ਹੈ। ਇਹ ਸਾਡੇ ਸਮਾਜ ਦਾ ਧੁਰਾ ਹੈ। ਇਸ ਦੇ ਆਲੇ ਦੁਆਲੇ ਹੀ ਸਭ ਰਿਸ਼ਤੇ ਨਾਤੇ ਘੁੰਮਦੇ ਨੇ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਸਾ ਦੀ ਵਾਰ ਵਿੱਚ ਔਰਤ ਬਾਰੇ ਲਿਖਿਆ ਹੈ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਜਿਵੇਂ ਕਿ ਰਾਜੇ, ਮਹਾਰਾਜੇ, ਪੀਰ, ਪੈਗੰਬਰ, ਦੇਵਤੇ, ਯੋਧੇ, ਮਹਾਂਵੀਰ ਔਰਤ ਦੀ ਹੀ ਕੁੱਖ ਤੋਂ ਪੈਦਾ ਹੋਏ। ਉਹ ਜਨਨੀ ਹੈ, ਇਸ ਨੂੰ ਬਹੁਤ ਬਹੁਤ ਨਮਸਕਾਰ ਹੈ। ਔਰਤ ਮਾਤਾ ਗੁਜਰੀ ਹੈ, ਔਰਤ ਮਾਤਾ ਭਾਗੋ ਹੈ, ਔਰਤ ਮਾਤਾ ਸਾਹਿਬ ਕੌਰ ਹੈ, ਔਰਤ ਮਾਤਾ ਭਾਨੀ ਹੈ ਤੇ ਔਰਤ ਝਾਂਸੀ ਦੀ ਰਾਣੀ ਹੈ। ਔਰਤ ਮੀਰਾ ਵੀ ਹੈ, ਯਸ਼ੋਧਰਾ ਵੀ ਹੈ। ਸਾਡੇ ਸਮਾਜ ਵਿੱਚ ਔਰਤਾਂ ਹੁਣ ਪ੍ਰਧਾਨ ਮੰਤਰੀ ਵੀ ਆ, ਰਾਸ਼ਟਰਪਤੀ ਵੀ ਆ ਤੇ ਬਾਕੀ ਮੁੱਖ ਮੰਤਰੀ ਵੀ ਆ, ਪਾਇਲਟ ਵੀ ਆ, ਵਕੀਲ ਵੀ ਆ, ਜੱਜ ਵੀ ਆ, ਡਾਕਟਰ ਵੀ ਆ, ਇੰਜੀਨੀਅਰ ਵੀ ਆ। ਔਰਤ ਕਲਪਨਾ ਚਾਵਲਾ ਵਾਂਗੂ ਆਕਾਸ਼ ਤੇ ਉਡਾਰੀਆਂ ਲਾਉਂਦੀ ਹੈ। ਹਰ ਪਾਸੇ ਔਰਤ ਨੇ ਮੱਲਾਂ ਮਾਰੀਆਂ ਨੇ। ਔਰਤ ਅੰਮ੍ਰਿਤਾ ਲੇਖਕਾਂ ਵਿੱਚੋਂ ਔਰਤ ਅੰਮ੍ਰਿਤਾ ਪ੍ਰੀਤਮ ਹੈ, ਅਜੀਤ ਕੌਰ ਹੈ, ਦਲੀਪ ਕੌਰ ਟਿਵਾਣਾ ਹੈ। ਇਹ ਲੇਖਕਾਂ ਹਨ। ਬਾਕੀ ਕਲਾਕਾਰਾਂ ਦੀ ਦੁਨੀਆ ਵਿੱਚ ਔਰਤ ਸੁਰਿੰਦਰ ਕੌਰ ਹੈ, ਪ੍ਰਕਾਸ਼ ਕੌਰ ਹੈ, ਨਰਿੰਦਰ ਬੀਬਾ ਹੈ, ਗੁਰਮੀਤ ਬਾਵਾ ਹੈ ਬਾਵਾ ਹੈ। ਔਰਤ ਔਰਤ ਸਰਸਵਤੀ ਲక్ష్ਮੀ ਦੇਵੀ ਹੈ। ਬਾਕੀ ਇੱਕ ਔਰਤ ਪੜ੍ਹ ਜਾਂਦੀ ਹੈ ਤਾਂ ਸਾਰਾ ਪਰਿਵਾਰ ਸਾਖਰ ਹੋ ਜਾਂਦਾ ਹੈ, ਰਿਸ਼ਤੇਦਾਰੀ ਵੀ ਪੜ੍ਹ ਜਾਂਦੀ ਹੈ। ਔਰਤ ਆਪਣੇ ਘਰ ਵਿੱਚ ਵਫਾਦਾਰ ਘਰ ਦੀ ਪ੍ਰਧਾਨ ਹੁੰਦੀ ਹੈ। ਇਹ ਸਾਰੇ ਟੱਬਰ ਨੂੰ ਖਿਲਾ ਕੇ ਆਪ ਬਚਿਆ ਖੁਚਿਆ ਖਾਂਦੀ ਹੈ, ਕਦੇ ਮੱਥੇ ਵੱਟ ਨਹੀਂ ਪਾਉਂਦੀ, ਆਪਣੇ ਬੱਚਿਆਂ ਨੂੰ ਚੰਗੀ ਤਰ੍ਹਾਂ ਤਾਲੀਮ ਦਿੰਦੀ ਹੈ। ਔਰਤ ਮਰਦ ਪ੍ਰਤੀ ਤਸੀਹੇ ਸਹਿੰਦੀ ਵੀ ਹੈ, ਇਸ ਨੂੰ ਬਹੂ ਵੀ ਕਹਿੰਦੇ ਆ। ਹੈਗੀ ਹੈ ਤੇ ਬੱਚਿਆਂ ਨੂੰ ਸੁੱਕੇ ਥਾਂ ਪਾਉਂਦੀ ਹੈ। ਘਰ ਵਿੱਚ ਜਦੋਂ ਕੋਈ ਵੀ ਬੱਚਾ ਬਿਮਾਰ ਹੋ ਜਾਂਦਾ ਤੇ ਘਰ ਦੀ ਡਾਕਟਰ ਵੀ ਔਰਤ ਹੀ ਹੈ। ਇਹ ਤੁਲਸੀ ਦੇ ਪੱਤੇ, ਬਿਮਾਰ ਬੁਖਾਰ ਚੜ੍ਹ ਕੇ ਤੁਲਸੀ ਦੇ ਪੱਤਿਆਂ ਦੀ ਚਾਹ ਬਣਾ ਕੇ ਬੱਚਿਆਂ ਨੂੰ ਦਿੰਦੀ ਹੈ। ਫਿਰ ਜੇ ਬੱਚੇ ਨੂੰ ਖਾਂਸੀ ਲੱਗ ਜਾਂਦੀ ਹੈ ਤਾਂ ਸ਼ਹਿਦ ਵਗੈਰਾ ਦਿੰਦੀ ਹੈ ਤੇ ਬਾਅਦ ਵਿੱਚ ਜਾ ਕੇ ਡਾਕਟਰ ਕੋਲ ਜਾਂਦੀ ਹੈ। ਬਾਕੀ ਔਰਤ ਖਾਣ ਪੀਣ ਵਾਸਤੇ ਸਬਜ਼ੀਆਂ ਵੀ ਆਪਣੇ ਘਰ ਵਿੱਚ ਹੀ ਉਗਾਉਂਦੀ ਹੈ, ਜੇ ਕੋਈ ਮੁੱਲ ਨਹੀਂ ਲੈਣੀਆਂ ਪੈਂਦੀਆਂ, ਬਚਤ ਕਰਦੀ ਹੈ। ਔਰਤ ਇੱਕ ਮਹਾਨ ਦੇਵੀ ਹੈ, ਇਸ ਨੂੰ ਸਿਰ ਨਿਵਾ ਕੇ ਪੂਜਦੇ ਹਾਂ। ਔਰਤ ਨਾਲ ਮਿੱਤਰੀ ਵੀ ਹੈ, ਪ੍ਰੇਮਿਕਾ ਵੀ ਹੈ ਤੇ ਆਪਣੇ ਜਨਨੀ ਨੂੰ ਵਾਰ-ਵਾਰ ਪ੍ਰਣਾਮ ਕਰਦੀ ਹੈ। ਇੱਕ ਵਾਰ ਧਰਤੀ ਮਾਤਾ ਤੇ ਦੂਜੀ ਵਾਰ ਹੈਗਾ। ਤੇ ਬਾਕੀ ਸਾਡੇ ਕੋਲ ਉਦਾਹਰਨ ਹੈਗੀ, ਉਹ ਸਾਡੀ ਵੀਨਾ ਸ਼ਰਮਾ ਹੈ। ਉਹਨਾਂ ਦੀ ਵੇਟ ਕੀਤੀ, ਜੀ ਆਇਆਂ ਆਖਿਆ ਤੇ ਮੱਥੇ ਵੱਟ ਨਹੀਂ ਪਾਇਆ। ਇਹ ਇੱਕ ਬਹਾਦਰ ਆ, ਇਸ ਦੀ ਉਦਾਹਰਨ ਲਵੋ। ਬਾਕੀ ਸਭ ਔਰਤਾਂ ਨੂੰ ਮੇਰਾ ਬਹੁਤ ਬਹੁਤ ਧੰਨਵਾਦ ਆ। ਸਤਿ ਸ੍ਰੀ ਅਕਾਲ।
ਦੇ ਵਿੱਚ ਤੇ ਇਹਨਾਂ ਨੂੰ ਮੈਂ ਮੁਬਾਰਕਬਾਦ ਦਿੰਦਾ। ਤੇ ਹੁਣ ਮੈਂ ਆਪਣੇ ਅਗਲੇ ਕਵੀ, ਸਾਡੇ ਲੇਡੀ ਕਵੀ ਮੈਡਮ ਬੀਨਾ ਸ਼ਰਮਾ ਜੀ ਨੂੰ ਬੇਨਤੀ ਕਰਦਾ, ਉਹ ਆਪਣੀ ਰਚਨਾ ਲੈ ਕੇ ਆਉਣ। ਔਰਤ ਦਿਵਸ ਤੇ ਵਿਸ਼ੇਸ਼, ਮੈਡਮ ਬੀਨਾ ਸ਼ਰਮਾ ਜੀ।
ਮੈਂ ਵੂਮਨ ਡੇ ਦੀਆਂ ਸਾਰਿਆਂ ਔਰਤਾਂ ਨੂੰ, ਸਾਰੀ ਦੁਨੀਆ ਦੀਆਂ ਔਰਤਾਂ ਨੂੰ ਲੱਖ ਲੱਖ ਵਧਾਈਆਂ ਦਿੰਦੀ ਹਾਂ। ਜਿਹੜਾ ਅੱਜ ਸਾਡੇ ਲਈ ਪ੍ਰੋਗਰਾਮ ਲੇਡੀਜ਼ ਨੇ ਨਹੀਂ, ਸਾਡੇ ਭਰਾਵਾਂ ਨੇ, ਮਰਦਾਂ ਨੇ ਸਾਡੇ ਲਈ ਇੱਕ ਪ੍ਰੋਗਰਾਮ ਤਿਆਰ ਕੀਤਾ ਹੈ। ਲੌਰਡ ਔਰਤ ਬਣੀ ਕਿੱਦਾਂ ਮਹਾਨ, ਇਹਨੇ ਸਿਰਜਿਆ ਸਾਰਾ ਜਹਾਨ। ਮੈਂ ਇਹਨਾਂ ਭਰਾਵਾਂ ਦਾ, ਆਪਣੇ ਦਾਦੀ ਜੀ ਦਾ, ਗੁਲਾਟੀ ਜੀ ਦਾ, ਪਰਦੇਸੀ ਜੀ ਦਾ ਤੇ ਆਪਣੇ ਬੱਚੇ ਕੀ ਇਹਦਾ ਨਾਮ ਬਾਜਵਾ, ਜੱਸੀ ਬਾਜਵਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਅਸੀਂ ਆਪਾਂ ਸ਼ਮਾ ਜੀ, ਪ੍ਰਿਆ ਜੀ, ਜੰਡੀ ਮੈਡਮ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਮੈਂ ਇੱਕ ਕਵਿਤਾ ਲਿਖਦੀ, ਇਹਨਾਂ ਨੇ ਇੱਕ ਮੇਰੇ ਬਾਰੇ ਕਿਹਾ ਵੀ ਪਰਸੋਂ ਸਾਡੇ ਸਾਂਝ ਕੇਂਦਰ ਦੇ ਵਿੱਚ ਡਿਊਟੀ ਥੋੜ੍ਹੀ ਕਰਦੇ ਗਈ ਹਾਂ ਜੱਜ ਸਾਹਿਬ ਵੱਲੋਂ, ਤੇ ਚਮਨ ਸਰ ਜੀ ਆਏ ਸੀਗੇ, ਉਹਨਾਂ ਨੇ ਵੀ ਇਹ ਗੱਲ ਕਹੀ, ਕਹਿੰਦੇ ਮੇਰੇ ਹਸਬੰਡ ਨੂੰ, ਕਹਿੰਦੇ ਵੀ ਅਸੀਂ ਇਹਨਾਂ ਦੀ ਉਦਾਹਰਣ ਲੋਕਾਂ ਨੂੰ ਜਦੋਂ ਕੇਸ ਕੋਈ ਆਉਂਦੇ ਸੀ, ਬੀਨਾ ਮੈਡਮ ਦੀ ਉਦਾਹਰਣ ਦਿੰਦੇ ਹੁੰਦੇ ਸੀਗੇ। ਤੇ ਕਹਿੰਦੇ ਕਹਿੰਦੇ ਅਸੀਂ ਕਹਿੰਦੇ ਸੀ ਵੀ ਜੇ ਕਿਸੇ ਨੂੰ ਕੋਈ ਸਮਝ ਨਹੀਂ ਤਾਂ ਉਹਨਾਂ ਕੋਲ ਆ ਕੇ ਬੈਠ। ਤੇ ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਹਿੰਦੇ ਉਹਨੇ ਇੰਨੇ ਦੇਰ ਬਾਅਦ ਮਿਲ ਕੇ ਮੈਨੂੰ ਯਾਦ ਰੱਖਿਆ। Thank you ਸਾਡੇ ਕਰਕੇ। ਫਿਰ ਮੈਂ ਇੱਕ ਹੁਣ ਜਾਣੀ ਕਿ ਕਵਿਤਾ ਪੇਸ਼ ਕਰਦੀ। ਕਿਵੇਂ ਬਣਾਂਗੀ ਝਾਂਸੀ ਦੀ ਰਾਣੀ, ਕਿਵੇਂ ਬਣਾਂਗੀ ਮੈਂ ਝਾਂਸੀ ਦੀ ਰਾਣੀ, ਔਰਤ ਤੇਰੀ ਜਿਹੀ ਕਹਾਣੀ, ਸੀਨੇ ਮੇਂ ਦਰਦ ਆਂਖੋਂ ਮੇਂ ਪਾਣੀ। ਕਿਵੇਂ ਬਣਾਂਗੀ ਝਾਂਸੀ ਦੀ ਰਾਣੀ। ਡਰਦੇ ਡਰਦੇ ਬਚਪਨ ਨਿਕਲਿਆ, ਡਰਦੇ ਡਰਦੇ ਬਚਪਨ ਨਿਕਲਿਆ, ਫਿਰ ਮੇਰੇ ਤੇ ਆਈ ਜਵਾਨੀ। ਤੁਗਲਕੀ ਫਰਮਾਨ ਸਭ ਨੇ ਸੁਣਾਏ, ਤੁਗਲਕੀ ਫਰਮਾਨ ਸਭ ਨੇ ਸੁਣਾਏ, ਇੱਥੇ ਨਹੀਂ ਜਾਣਾ ਉੱਥੇ ਨਹੀਂ ਜਾਣਾ। ਮੈਂ ਸੋਚਾਂ ਵਿੱਚ ਪੈ ਗਈ, ਪੈ ਗਈ ਬਹੁਤ, ਇਹ ਕਿਹੜੀ ਕਿਹੋ ਜਿਹੀ ਬਣ ਗਈ ਕਹਾਣੀ। ਕਿਵੇਂ ਬਣਾਂਗੀ ਮੈਂ ਝਾਂਸੀ ਦੀ ਰਾਣੀ, ਔਰਤ ਤੇਰੀ ਜਿਹੀ ਕਹਾਣੀ, ਸੀਨੇ ਮੇਂ ਦਰਦ ਆਂਖੋਂ ਮੇਂ ਪਾਣੀ। ਕਦੋਂ ਤੱਕ ਇਹ ਜ਼ੁਲਮ ਸਹਿੰਦੀ ਰਹਾਂਗੀ, ਕਦੋਂ ਤੱਕ ਇਹ ਜ਼ੁਲਮ ਸਹਿੰਦੀ ਰਹਾਂਗੀ, ਬਾਪ ਤੋਂ, ਭਰਾ ਤੋਂ, ਪਤੀ ਤੋਂ, ਪੁੱਤਰ ਤੋਂ ਡਰ ਡਰ ਕੇ ਵਗਦੀ ਨਦੀ ਵਾਂਗ ਵਹਿੰਦੀ ਰਹਾਂਗੀ। ਬਹੁਤ ਦੁੱਖ ਸਹਿ ਲਏ, ਬਹੁਤ ਦੁੱਖ ਸਹਿ ਲਏ, ਹੁਣ ਨਹੀਂ ਸਹਿਣੇ। ਮੈਂ ਹਰ ਔਰਤ ਨੂੰ ਕਹਿੰਦੀ ਰਹਾਂਗੀ, ਨੌਕਰਾਣੀ ਨਹੀਂ ਘਰ ਵਿੱਚ, ਨੌਕਰਾਣੀ ਨਹੀਂ ਘਰ ਵਿੱਚ ਬਣ ਕੇ ਜੀਵਾਂਗੀ ਮੈਂ ਵਾਂਗ ਪਟਰਾਣੀ। ਕਿਵੇਂ ਬਣਾਂਗੀ ਮੈਂ ਝਾਂਸੀ ਦੀ ਰਾਣੀ, ਔਰਤ ਤੇਰੀ ਜਿਹੀ ਕਹਾਣੀ।
ਵੂਮੈਨਸ ਡੇ ਦਾ ਕਰਾਂਗੇ ਪ੍ਰਚਾਰ, ਮੰਨਾਂਗੇ ਤੈਨੂੰ ਹਰ ਸਾਲ, ਮਨਾਵਾਂਗੇ ਹਰ ਸਾਲ, ਮਨੁੱਖੀ ਅਧਿਕਾਰਾਂ ਦੀ ਵੀ ਦੇਵਾਂਗੇ ਜਾਣਕਾਰੀ। ਕਹਿਣ ਨਹੀਂ ਦੇਣਾ ਹੁਣ ਔਰਤ ਨੂੰ ਔਰਤ ਵਿਚਾਰੀ, ਅਪਮਾਨ ਔਰਤ ਦਾ ਸਹਿ ਨਹੀਂ ਸਕਦੀ, ਬੋਲੇ ਬਗੈਰ ਵੀ ਬੀਨਾ ਸ਼ਰਮਾ ਰਹਿ ਨਹੀਂ ਸਕਦੀ। ਕੋਈ ਸੜ ਗਈ ਕੋਈ ਮਰ ਗਈ, ਕੋਈ ਸੜ ਗਈ ਕੋਈ ਮਰ ਗਈ, ਜਦੋਂ ਪੜ੍ਹਦੇ ਹੁੰਦੇ ਸਵੇਰੇ ਉੱਠ ਕੇ ਕਰਕੇ ਇਹ ਜੱਗ ਬਾਣੀ ਦੇ ਜੱਗ ਬਾਣੀ, ਕਿਵੇਂ ਬਣਾਂਗੀ ਝਾਂਸੀ ਦੀ ਰਾਣੀ, ਔਰਤ ਤੇਰੀ ਜਿਹੀ ਕਹਾਣੀ, ਔਰਤ ਤੇਰੀ ਸੀ ਜਿਹੀ ਕਹਾਣੀ, ਸੀਨੇ ਮੇਂ ਦਰਦ ਔਰ ਆਂਖੋਂ ਮੇਂ।
ਪਹਿਲਾਂ ਤਾਂ ਮੈਂ ਸਾਰਿਆਂ ਨੂੰ ਆਪਣੇ ਵੂਮੈਨਸ ਡੇ ਦੀ ਲੱਖ ਲੱਖ ਵਧਾਈ ਦਿੰਦੀ ਹਾਂ ਤੇ ਗੁਲਾਟੀ ਸਾਹਿਬ ਦਾ ਬਹੁਤ ਬਹੁਤ thanks ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਇੰਨੀ ਇੱਜ਼ਤ ਬਖਸ਼ੀ, ਇਹ ਦਿਨ ਨੂੰ ਯਾਦ ਰੱਖਿਆ ਤੇ ਸੈਲੀਬ੍ਰੇਟ ਕੀਤਾ। ਜਿਵੇਂ ਕਿ ਜੰਡੀ ਮੈਮ ਨੇ ਵੀ ਕਿਹਾ ਤੇ ਬੀਨਾ ਮੈਮ ਨੇ ਵੀ ਬਹੁਤ ਸੋਹਣਾ ਆਪਣੀ ਰਚਨਾ ਪੇਸ਼ ਕੀਤੀ ਕਿ ਕੁੜੀਆਂ ਅੱਜ ਦੇ ਜ਼ਮਾਨੇ 'ਚ ਕੁੜੀਆਂ ਕਿਸੇ ਤੋਂ ਘੱਟ ਨਹੀਂ ਹੈਗੀਆਂ। ਸਾਇੰਟਿਸਟ ਵੀ ਬਣੀਆਂ, ਡਾਕਟਰ ਵੀ ਬਣੀਆਂ, ਟੀਚਰ ਵੀ ਆ, ਮਾਂ ਵੀ ਆ, ਬੇਟੀ ਵੀ ਆ, ਬਹੂ ਵੀ ਆ। ਹਰ ਕਿਰਦਾਰ ਦੇ ਵਿੱਚ ਉਹ ਲੜਕੇ ਲੜਕੀਆਂ ਹੁਣ ਲੜਕਿਆਂ ਤੋਂ ਘੱਟ ਨਹੀਂ ਹੈਗੀਆਂ, ਹਰ ਖੇਤਰ ਦੇ ਵਿੱਚ ਅੱਗੇ ਆ। ਤੇ ਇਸ ਚੈਨਲ ਦੇ ਰਾਹੀਂ ਮੈਂ ਕੁੜੀਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਉਹ ਆਪਣੇ ਆਪ ਨੂੰ ਮੁੰਡਿਆਂ ਤੋਂ ਘੱਟ ਸਮਝਣ ਵੀ ਨਾ, ਆਪਣੇ ਆਪ ਦੇ ਵਿੱਚ ਕੌਨਫੀਡੈਂਸ ਬਿਲਡ ਕਰਨ, ਕਿਸੇ ਗੱਲ ਦੇ ਵਿੱਚ ਆਪਣੇ ਆਪ ਨੂੰ ਘੱਟ ਨਾ ਸਮਝਣ। ਤੇ ਇੱਕ ਮੈਂ ਆਪਣੇ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਭਾਵੇਂ ਅਸੀਂ ਵੱਡੀਆਂ ਵੱਡੀਆਂ ਗੱਲਾਂ ਸਟੇਜਾਂ ਤੇ ਜਿੰਨੀਆਂ ਮਰਜ਼ੀ ਕਰੀ ਜਾਈਏ ਕਿ ਕੁੜੀਆਂ ਬਹੁਤ ਅੱਗੇ ਲੰਘ ਗਈਆਂ ਆ, ਬਹੁਤ ਅੱਗੇ ਲੰਘ ਗਈਆਂ, ਪਰ ਕਿਤੇ ਨਾ ਕਿਤੇ ਇੱਕ ਸਮੱਸਿਆ ਹਲੇ ਵੀ ਸਾਡੇ ਸਮਾਜ ਨੂੰ ਘੁਣ ਵਾਂਗੂ ਖਾਂਦੀ ਆ ਕਿ ਜਿਹੜੇ ਲੋਕ ਘਟੀਆ ਸੋਚ ਕਹਿ ਦਈਏ ਜਾਂ ਘੱਟ ਪੜ੍ਹੇ ਲਿਖੇ ਆ ਜਾਂ ਕੀ ਉਹਨਾਂ ਦੀ ਸੋਚ ਪਤਾ ਨਹੀਂ ਕੀ ਕਿਵੇਂ ਦੀ ਪਿਛੋਕੜ ਹੈਗੀ ਆ, ਵੀ ਹਲੇ ਵੀ ਕੁੜੀਆਂ ਨੂੰ ਕੁੱਖਾਂ ਦੇ ਵਿੱਚ ਮਾਰ ਦਿੰਦੇ ਆ। ਰੋਜ਼ ਅਸੀਂ ਅਖਬਾਰਾਂ ਦੀਆਂ ਸੁਰਖੀਆਂ 'ਚ ਇਹ ਸੁਣਦੇ ਆ, ਟੀਵੀ ਚੈਨਲਾਂ ਤੇ ਨਿਊਜ਼ ਆਉਂਦੀਆਂ। ਹਲੇ ਵੀ ਇਸ ਇਸ ਗੱਲ ਦੇ ਵਿੱਚ ਪਤਾ ਨਹੀਂ ਸਰਕਾਰ ਦੀ ਢਿੱਲ ਆ ਕਿ ਲੋਕਾਂ ਦੀ ਸੋਚ ਏਦਾਂ ਦੀ ਆ ਕਿ ਇਸ ਨੂੰ ਹਲੇ ਵੀ ਨੱਥ ਨਹੀਂ ਪਈ। ਮੈਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਕੁੜੀਆਂ ਦੀ ਜਿਹੜੀ ਭਰੂਣ ਹੱਤਿਆ, ਇਸ ਨੂੰ ਰੋਕਿਆ ਜਾਵੇ ਤੇ ਕੁੜੀਆਂ ਨੂੰ ਵੀ ਮੁੰਡਿਆਂ ਦੇ ਬਰਾਬਰ ਪੂਰੇ ਅਧਿਕਾਰ ਦਿੱਤੇ ਜਾਣ, ਉਹਨਾਂ ਨੂੰ ਅੱਗੇ ਆਉਣ ਲਈ ਪ੍ਰੇਰਿਤ ਕੀਤਾ ਜਾਵੇ। ਤੇ ਇੱਕ ਛੋਟੀ ਜਿਹੀ ਸ਼ਾਇਰੀ ਪੇਸ਼ ਕਰਦੀ ਹਾਂ। की पहचान है औरत, हर घर की जान है औरत, बेटी बहन माँ और पत्नी बनकर घर घर की शान है औरत। ना अबला ना बेचारी हूँ, मैं आज के युग की नारी हूँ, कम करके मुझको मत आंको, मैं सारे जग पर भारी हूँ। Thank you.
ਸੋਹਣਾ ਤੇ ਬਹੁਤ ਕੁਝ ਕਹਿ ਗਏ ਸਾਡੇ ਕਵਿਤਰੀ ਪ੍ਰਿਆ ਜੀ। ਤੇ ਹੁਣ ਬੇਨਤੀ ਕਰਦਾ ਮੈਡਮ ਸ਼ਮਾ ਜੀ ਨੂੰ ਕਿ ਉਹ ਵੀ ਆਪਣੀ ਰਚਨਾ ਲੈ ਕੇ ਆਉਣ। ਮੈਡਮ ਸ਼ਮਾ ਜੀ।
ਹੈਲੋ,
ਹਾਂਜੀ, ਅੱਜ ਮੈਂ ਸਾਰਿਆਂ ਨੂੰ ਪਹਿਲਾਂ ਤਾਂ ਵੂਮੈਨਸ ਡੇ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਤੇ ਸਭ ਤੋਂ ਜ਼ਿਆਦਾ ਮੈਂ ਥੈਂਕਫੁਲ ਗੁਲਾਟੀ ਸਰ ਦਾ, ਜਿਹੜੇ ਕਿ ਸਾਨੂੰ ਹਰ ਰੋਜ਼ ਵੂਮੈਨਸ ਦੀ ਬਹੁਤ ਰਿਸਪੈਕਟ ਕਰਦੇ ਆ, ਸਾਨੂੰ ਮਤਲਬ ਕਿ ਬਹੁਤ ਵਧੀਆ ਟਰੀਟ ਕਰਦੇ ਆ। ਅਸੀਂ ਬਹੁਤ ਇੱਥੇ ਆ ਕੇ ਪੀਸਫੁਲੀ ਫੀਲ ਕਰਦੇ ਹਾਂ, ਬਹੁਤ ਕੰਫਰਟ ਜ਼ੋਨ 'ਚ ਰਹਿੰਦੇ ਹਾਂ ਇੱਥੇ ਆ ਕੇ ਜਿੱਦਾਂ। ਤੇ ਬਾਕੀ ਸਾਰਿਆਂ ਦਾ ਵੀ thank you ਬਹੁਤ ਬਹੁਤ, ਦਰਦੀ ਸਰ ਦਾ, ਜੱਗੀ ਮੈਡਮ ਦਾ, ਵਕੀਲ ਸਾਹਿਬ ਦਾ, ਲੀਨਾ ਮੈਡਮ ਦਾ, ਰੀਆ ਦਾ, ਹੈ ਨਾ, ਤੇ ਪਰਦੇਸੀ ਸਰ ਦਾ ਸਭ ਤੋਂ ਜ਼ਿਆਦਾ, ਜਿਹੜੇ ਸਾਨੂੰ ਇਸ ਵੇਲੇ ਕਵਰ ਕਰ ਰਹੇ ਆ, ਹੈ ਨਾ। ਇੱਕ ਵਾਰ ਫੇਰ ਮੈਂ ਕੋਈ ਰਚਨਾ ਨਹੀਂ ਪੇਸ਼ ਕਰ ਸਕਦੀ ਕਿਉਂਕਿ ਮੈਂ ਕੋਈ ਤਿਆਰੀ ਨਹੀਂ ਕੀਤੀ, ਪਰ ਮੈਂ ਤੁਹਾਨੂੰ ਸਭ ਨੂੰ ਵੂਮੈਨਸ ਡੇ ਤੇ ਇੱਕ ਵਾਰ ਫੇਰ ਬਹੁਤ ਬਹੁਤ ਵਧਾਈ ਦਿੰਦੀ ਹਾਂ।
ਮੈਡਮ ਜੀ ਨੇ ਸਭ ਨੂੰ ਵਧਾਈ ਦਿੱਤੀ ਇਸ ਮਹਾਨ ਦਿਨ ਦੀ, ਵੂਮਨ ਡੇ ਦੀ, ਤੇ ਧੰਨਵਾਦ।
ਬਹੁਤ ਵਧੀਆ ਬੋਲਿਆ, ਏਦਾਂ ਦੀ ਨਹੀਂ ਗੱਲ।
ਪੰਜਾਬ ਸਾਹਿਤ ਸਭਾ ਵੱਲੋਂ।
ਤੇ ਤੁਸੀਂ ਨਹੀਂ, ਮੈਂ ਬਾਹਰ ਕਰ ਦਿੰਦਾ।
ਦਰਸ਼ਨ ਦਰਦੀ, ਪ੍ਰਧਾਨ ਪੰਜਾਬ ਸਹਿਤ ਸਭਾ, ਔਰ ਮੈਂ ਸਾਰੇ ਵੂਮਨ ਡੇ ਤੇ ਸਭ ਨੂੰ ਵਧਾਈਆਂ ਦੇਣਾ ਜੋ ਅੱਜ ਪੰਜਾਬ ਸਾਹਿਤ ਸਭਾ ਦੇ ਸਾਰੇ ਮੈਂਬਰ ਬੈਠੇ ਨੇ। ਤੋ ਔਰਤ ਨੂੰ ਇੱਕ ਬੜਾ ਉੱਚਾ ਦਰਜਾ ਦਿੱਤਾ। ਜੋ ਵੀ ਤਰੁੱਟੀਆਂ ਦੱਸੀਆਂ ਇਹਨਾਂ ਨੇ, ਉਹ ਪੰਜਾਬ ਸਾਹਿਤ ਸਭਾ ਸਰਕਾਰ ਤੱਕ ਗੱਲ ਪਹੁੰਚਾਏਗੀ। ਤੋ ਮੈਂ ਇੱਕ ਰਚਨਾ ਲਿਖੀ ਹੈ। ਅੱਠ ਮਾਰਚ ਵੂਮਨ ਡੇ ਦਾ ਜ਼ਿਕਰ ਕਰੀਏ ਵਿਚਾਰ, ਅੱਠ ਮਾਰਚ ਵੂਮਨ ਡੇ ਦਾ ਜੇਕਰ ਕਰੀਏ ਵਿਚਾਰ, ਨਾਰੀ ਹੈ ਸੰਸਾ ਸੰਸਕਾਰੀ, ਇਸ ਦਾ ਕਰੋ ਦਿਲੋਂ ਸਤਿਕਾਰ। ਸ਼ਬਦਾਂ ਦੇ ਵਿੱਚ ਸਿਫਤ ਨਾ ਹੋਵੇ, ਇਹ ਹੈ ਸ਼ਕਤੀ ਯਾਰ। ਆਓ ਮਿਲ ਜੈਕਾਰਾ ਲਾਈਏ, ਨਾਰੀ ਸ਼ਕਤੀ ਜਿੰਦਾਬਾਦ, ਨਾਰੀ ਸ਼ਕਤੀ ਜਿੰਦਾਬਾਦ, ਨਾਰੀ ਸ਼ਕਤੀ, ਨਾਰੀ ਸ਼ਕਤੀ
ਜਿੰਦਾਬਾਦ।
ਬੜੇ ਮਾਣ ਦੀ ਗੱਲ ਹੈ, ਬੜੇ ਮਾਣ ਦੀ ਗੱਲ ਹੈ ਵਿਦਿਆ ਹਾਸਲ ਕਰਕੇ ਨਾਰੀ ਇਸ ਧਰਤੀ ਤੋਂ ਦੂਸਰੀ ਧਰਤੀ ਖੋਜ ਕਰੇ ਸੰਸਕਾਰੀ। ਕਲਪਨਾ ਚਾਵਲਾ ਨੂੰ ਇਹ ਦੁਨੀਆ ਕਰਦੀ ਰਹੇਗੀ ਯਾਦ। ਆਓ ਮਿਲ ਜੈਕਾਰਾ ਜਿੰਦਾਬਾਦ, ਨਾਰੀ ਸ਼ਕਤੀ, ਨਾਰੀ ਸ਼ਕਤੀ, ਨਾਰੀ ਸ਼ਕਤੀ। ਪਤਨੀ ਬਣ ਕੇ ਬਣਦੀ ਹੈ ਧੀ ਰਾਣੀ, ਮਾਤਾ ਭੈਣ ਪਤਨੀ ਬਣ ਕੇ ਬਣਦੀ ਹੈ ਧੀ ਰਾਣੀ। ਦੁੱਖ ਸੁੱਖ ਦੀ ਏ ਸਾਂਝੀ ਨਾਰੀ, ਦਰਦੀ ਲਿਖੇ ਕਹਾਣੀ। ਜੈ ਜੈਕਾਰ ਕਰੋ ਨਾਰੀ ਦੀ।
ਭੈਣ ਪਤਨੀ ਬਣ ਕੇ ਬਣਦੀ ਹੈ ਧੀ ਰਾਣੀ, ਦੁੱਖ ਸੁੱਖ ਦੀ ਏ ਸਾਂਝੀ ਨਾਰੀ, ਦਰਦੀ ਲਿਖੇ ਕਹਾਣੀ। ਜੈ ਜੈਕਾਰ ਕਰੋ ਨਾਰੀ ਦੀ, ਵਜਾ ਕੇ ਦਿਲ ਦਾ ਨਾਦ। ਆਓ ਮਿਲ ਕੇ ਜੈਕਾਰਾ ਲਾਈਏ, ਨਾਰੀ ਸ਼ਕਤੀ ਜਿੰਦਾਬਾਦ, ਨਾਰੀ ਸ਼ਕਤੀ ਜਿੰਦਾਬਾਦ, ਨਾਰੀ ਸ਼ਕਤੀ।
ਜਨਾਬ ਦਾ ਬਹੁਤ ਬਹੁਤ ਧੰਨਵਾਦ। ਤੇ ਇੱਕ ਛੋਟੀ ਜਿਹੀ ਰਚਨਾ ਲੈ ਕੇ ਆ ਰਹੇ ਜੀ ਇਸਤਰੀ ਦਿਵਸ ਦੇ ਉੱਤੇ ਜੀ, ਗੌਰ ਕਰਨਾ ਜੀ।
ਜੀ।
ਹਾਂਜੀ।
ਔਰਤ ਤੂੰ ਮਹਾਨ ਹੈ, ਔਰਤ ਤੂੰ ਮਹਾਨ ਹੈ, ਸਾਰੇ ਜੱਗ ਦੀ ਜਨਨੀ ਤੂੰ, ਸਾਰੇ ਜੱਗ ਦੀ ਸ਼ਾਨ ਹੈ। ਤੇਰਾ ਦੇਣਾ ਨਹੀਂ ਕੋਈ ਦੇ ਸਕਦਾ, ਤੇਰਾ ਦੇਣਾ ਨਹੀਂ ਕੋਈ ਦੇ ਸਕਦਾ, ਇਸ ਦੁਨੀਆ ਤੇ ਕਹਿਣਾ ਭਾਵੇਂ ਆਸਾਨ ਹੈ।
ਹੂੰ ਆਸਾਨ।
ਤੇਰਾ ਦੇਣਾ ਨਹੀਂ ਕੋਈ ਦੇ ਸਕਦਾ, ਇਸ ਦੁਨੀਆ ਤੇ ਕਹਿਣਾ ਭਾਵੇਂ ਆਸਾਨ ਹੈ। ਤੇ ਇੱਕ ਮਾਂ ਦੀਆਂ ਬੱਚੇ ਪ੍ਰਤੀ ਆਸਥਾ ਲਗਨ, ਆਪ ਗਿੱਲੇ ਥਾਂ ਤੇ ਪੈਂਦੀ, ਆਪ ਗਿੱਲੇ ਥਾਂ ਤੇ ਪੈਂਦੀ, ਬੱਚਿਆਂ ਨੂੰ ਸੁੱਕੇ ਥਾਂ ਪਾਉਂਦੀ ਹੈ।
ਹੂੰ
ਆਪ ਗਿੱਲੇ ਥਾਂ ਤੇ ਪੈਂਦੀ, ਬੱਚਿਆਂ ਨੂੰ ਸੁੱਕੇ ਥਾਂ ਤੇ ਪਾਉਂਦੀ ਹੈ। ਜਦ ਬੱਚਾ ਮਾੜਾ ਜਿਹਾ ਰੋਂਦਾ, ਬੱਬੂ ਛੇਤੀ ਨਾਲ ਦੌੜੀ ਆਉਂਦੀ।
ਕਿਆ ਬਾਤ।
ਜਦ ਬੱਚਾ ਮਾੜਾ ਜਿਹਾ ਰੋਂਦਾ, ਬੱਬੂ ਛੇਤੀ ਨਾਲ ਦੌੜੀ ਆਉਂਦੀ ਹੈ। ਔਰਤ ਤੂੰ ਮਹਾਨ ਹੈ, ਸਾਰੇ ਜੱਗ ਦੀ ਸ਼ਾਨ ਹੈ, ਸਾਰੇ ਜੱਗ ਦੀ ਸ਼ਾਨ ਹੈ। ਬਹੁਤ ਧੰਨਵਾਦ, ਛੋਟੀ ਜਿਹੀ ਹਾਜ਼ਰੀ ਕਬੂਲ ਕਰਨਾ ਜੀ ਇਸ ਮਹਾਨ ਦਿਵਸ ਦੇ ਉੱਤੇ, ਕਿਉਂਕਿ ਔਰਤ ਇੱਕ ਮਾਂ, ਇੱਕ ਪਤਨੀ, ਇੱਕ ਭੈਣ। ਜਿਹੜਾ ਮਾਂ ਦਾ ਸ਼ਬਦ ਹੈ, ਇਹਦਾ ਕੋਈ ਵਿਆਖਿਆ ਕਰਨੀ ਬਹੁਤ ਔਖੀ ਹੈ, ਜਿੰਨੇ ਸ਼ਬਦ ਦੀ ਵਿਆਖਿਆ ਕਰਨੀ ਬਹੁਤ ਔਖੀ ਹੈ, ਮੈਂ ਕਰ ਨਹੀਂ ਸਕਦਾ। ਬੱਚੇ ਪ੍ਰਤੀ ਮਾਂ ਦੇ ਉਪਕਾਰ, ਪਰਉਪਕਾਰ, ਪਾਲਣ ਪੋਸ਼ਣ ਬਹੁਤ ਮਹਾਨ ਗੱਲ ਹੈ। ਤੇ ਫਿਰ ਵੀ ਮੈਂ ਸਾਰਾ ਧੰਨਵਾਦ ਕਰਦਾ ਤੇ ਹਾਜ਼ਰੀ ਲਾਉਂਦਾ। ਧੰਨਵਾਦ।
ਜੀ।
ਹੈਲੋ, ਪਹਿਲਾਂ ਤਾਂ ਪੰਜਾਬ ਸਹਿਤ ਸਭਾ ਵੱਲੋਂ ਵੂਮਨਸ ਡੇ ਦੀਆਂ ਤੁਹਾਨੂੰ ਸਾਰੇ ਜਿੰਨੇ ਵੀ ਇੱਥੇ ਲੇਡੀਜ਼ ਆਈਆਂ, ਸਭ ਨੂੰ ਬਹੁਤ ਬਹੁਤ ਮੁਬਾਰਕਾਂ। ਬਾਕੀ ਦੇਸ਼ ਪ੍ਰਦੇਸ਼ ਸਾਡੇ ਜਿੱਥੇ ਵੀ ਬੈਠੇ ਆ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਅੱਠ ਮਾਰਚ ਅੱਜ ਵੂਮਨਸ ਡੇ ਆ। ਜਿੱਦਾਂ ਹੁਣ ਸਾਰਾ ਕੁਝ ਤਾਂ ਮੇਰੇ ਖਿਆਲ ਜੰਡੀ ਮੈਮ ਨੇ ਇੱਕ ਆਪਣੀ ਕਵਿਤਾ ਦੇ ਵਿੱਚ ਸਾਰਾ ਕੁਝ ਹੀ ਦੱਸ ਦਿੱਤਾ। ਹੁਣ ਸਾਨੂੰ ਇਹ ਨਹੀਂ ਸਮਝ ਲੱਗਦਾ ਮੈਂ ਕੀ ਬੋਲਾਂ, ਸਾਰਾ ਇਹਨਾਂ ਨੇ ਬੋਲ ਹੀ ਦਿੱਤਾ ਕਿ ਅਹ, ਇੱਕ ਲੇਡੀ ਕਲਪਨਾ ਚਾ- ਚਾਵਲਾ ਆ, ਉਹ ਆ, ਡੀਸੀ ਆ, ਹਰ ਅਹੁਦੇ ਤੇ ਇੱਕ ਲੇਡੀਜ਼ ਬੈਠੀ ਹੋਈ ਹੈ। ਅਸੀਂ ਦੇਖ ਲਓ, ਜਦੋਂ ਘਰ ਜਾਂਦੇ ਆ, ਸਾਨੂੰ ਮਾਂ ਦੇ ਰੂਪ ਚ ਮਿਲਦੀ ਆ ਔਰਤ, ਵਾਈਫ ਦੇ ਰੂਪ ਚ, ਬੇਟੀ ਦੇ ਰੂਪ ਚ। ਹੁਣ ਅੱਜ ਕੱਲ੍ਹ ਮੇਰੀ ਦੋਹਤੀ ਆਈ ਹੋਈ ਹੈ, ਮੈਨੂੰ ਦੋਹਤੀ ਮਿਲਦੀ ਹੈ। ਮਤਲਬ ਇੰਨਾ ਖੁਸ਼ੀ ਵੀ ਇੰਨਾ ਮੁੰਡਿਆਂ ਨਾਲ ਹੀ ਇੰਨਾ ਮੇਰਾ ਮੋਹ ਹੈਗਾ, ਉਹ ਮੇਰਾ ਆਪਣੀ ਦੋਹਤੀ ਨਾਲ ਮੋਹ ਜ਼ਿਆਦਾ ਹੈ, ਮੁੰਡਿਆਂ ਨਾਲ ਘੱਟ ਹੁੰਦਾ। ਹੁੰਦਾ ਇਹ ਨਹੀਂ ਕਿ ਨਹੀਂ ਹੁੰਦਾ, ਪਰ ਜਿਹੜੀਆਂ ਧੀਆਂ ਹੁੰਦੀਆਂ ਇਹ ਜ਼ਿਆਦਾ ਪਿਆਰੀਆਂ ਹੁੰਦੀਆਂ, ਇਹ ਜ਼ਿਆਦਾ ਪਿਆਰ ਲੈਂਦੀਆਂ। ਤੇ ਇਸ ਕਰਕੇ ਮਤਲਬ ਜਿਹੜੀ ਇਹ ਗੱਲ ਆ ਪ੍ਰਿਆ ਮੈਡਮ ਨੇ ਗੱਲ ਕੀਤੀ ਹੈ ਕਿ ਭਰੂਣ ਹੱਤਿਆ ਦੀ, ਭਰੂਣ ਹੱਤਿਆ ਨੋ ਡਾਊਟ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ, ਤੀਹ ਸਾਲ ਪਹਿਲਾਂ ਭਰੂਣ ਹੱਤਿਆ ਬਹੁਤ ਜ਼ਿਆਦਾ ਚੱਲਦੀ ਸੀ, ਬਹੁਤ ਜ਼ਿਆਦਾ ਭਰੂਣ ਹੱਤਿਆ ਸੀ, ਜਿਸ ਕਰਕੇ ਅੱਜ ਦੀ ਡੇਟ ਦੇ ਵਿੱਚ ਥੋੜ੍ਹੀ ਜਿਹੀ ਰੇਸ਼ੋ ਨਾ ਉਸ ਟਾਈਮ ਵਾਲੀ ਰੇਸ਼ੋ ਲੜਕੀਆਂ ਦੀ ਘੱਟ ਹੈ, ਮੁੰਡਿਆਂ ਦੀ ਰੇਸ਼ੋ ਜ਼ਿਆਦਾ ਹੈ, ਲੜਕੀਆਂ ਦੀ ਰੇਸ਼ੋ ਘੱਟ ਹੈ। ਤੇ ਅੱਜ ਵੀ ਜਿਸ ਤਰ੍ਹਾਂ ਕੋਈ ਲੜਕੀਆਂ ਕਿਤੇ ਨਾ ਕਿਤੇ ਤਾਂ ਉਹਨੇ ਸਰਕਾਰ ਨੂੰ ਮੰਗ ਕੀਤੀ, ਕਿਤੇ ਨਾ ਕਿਤੇ ਲੜਕੀਆਂ ਅੱਜ ਵੀ ਸੇਫ ਨਹੀਂ ਹੈਗੀਆਂ, ਕਿਤੇ ਨਾ ਕਿਤੇ ਅੱਜ ਵੀ ਲੜਕੀਆਂ ਸੇਫ ਨਹੀਂ ਹੈਗੀਆਂ। ਵਾਕਈ ਭਗਵੰਤ ਮਾਨ ਜੀ ਨੂੰ ਚਾਹੀਦਾ ਕੋਈ ਥੋੜ੍ਹਾ ਜਿਹਾ, ਕੁੜੀ ਉਹੀ ਹੈ ਜਿਹੜੀ ਰਾਤ ਨੂੰ ਦਸ ਵਜੇ ਵੀ ਸਿਰ ਤਾਣ ਕੇ ਚੱਲ ਸਕੇ। ਅੱਜ ਵੀ ਲੜਕੀਆਂ ਰਾਤ ਨੂੰ ਬਾਹਰ ਨਿਕਲਣ ਤੋਂ ਡਰਦੀਆਂ, ਇਹਦਾ ਮਤਲਬ ਕਿਤੇ ਨਾ ਕਿਤੇ ਅਜੇ ਵੀ ਕੋਈ ਕਮੀ ਹੈਗੀ ਆ, ਉਸ ਕਮੀ ਨੂੰ ਦੂਰ ਕਰੇ। ਸਰਕਾਰਾਂ ਚਾਹਣ ਤਾਂ ਕੀ ਨਹੀਂ ਕਰ, ਪ੍ਰਸ਼ਾਸਨ ਕੀ ਨਹੀਂ ਕਰ ਸਕਦਾ। ਅੱਜ ਜੋ ਸ਼ਰੇਆਮ ਗੁੰਡਾਗਰਦੀਆਂ ਚੱਲਦੀਆਂ, ਇੱਕ ਮੈਂ ਅੱਜ ਵੀ ਇੱਕ ਵੀਡੀਓ ਦੇਖੀ ਸੀ, ਇੱਕ ਅਹ, ਅਹ, ਕੀਰਤਨੀ ਜਥੇ ਸੀਗੇ, ਉਹਨਾਂ ਦੇ ਘਰ ਇੱਕ ਮਾੜੀ ਜਿਹੀ ਗੱਲਬਾਤ ਹੋਈ ਹੈ, ਕੋਈ ਸਕੂਟਰ ਵੱਜਾ ਉਹਨਾਂ ਦੇ ਵਿੱਚ ਤੇ ਉਹਨਾਂ ਸਕੂਟਰ ਵਿੱਚ ਵੱਜਾ ਤੇ ਮਾੜੀ ਕੋ ਉਨੀ ਕੀ ਗੱਲਬਾਤ ਹੋਈ, ਸੌ ਡੇਢ ਸੌ ਮੁੰਡਾ ਆ ਕੇ ਉਹਨਾਂ ਦੇ ਘਰ ਦੇ ਉੱਪਰ ਹਮਲਾ ਕੀਤਾ ਗਿਆ। ਕਿੰਨੀ ਮਾੜੀ ਗੱਲ ਆ। ਇਹ ਕੀਰਤਨੀ ਜਥਾ ਜਿਹੜੇ ਤੁਹਾਨੂੰ ਇੰਨਾ ਸੰਬੋਧਨ ਕਰਦੇ ਆ, ਤੁਹਾਨੂੰ ਆਪਣੇ ਗੁਰੂਆਂ ਨਾਲ ਜੋੜਦੇ ਆ, ਆਪਣੇ ਪੰਥ ਨਾਲ ਜੋੜਦੇ ਆ, ਉਹਨਾਂ ਦੇ ਉੱਪਰ ਤੁਸੀਂ ਐਡਾ ਵੱਡਾ ਹਮਲਾ ਕਿ ਜਿੱਦਾਂ ਵੀ ਉਹਨਾਂ ਨੇ ਕੀ ਕੀ ਐਡਾ ਇਹੋ ਜਿਹਾ ਕ੍ਰਾਈਮ ਕਰ ਦਿੱਤਾ ਸੀ, ਡੇਢ ਦੋ ਸੌ ਬੰਦਾ ਉਹਨਾਂ ਦੀ ਗੱਡੀ ਤੋੜਤੀ, ਘਰ ਤੋੜਤਾ, ਇੰਜਰਡ ਕਰ ਦਿੱਤਾ, ਦਾੜ੍ਹੀ ਵੀ ਪੱਟੀ। ਕਿੰਨੀ ਮਾੜੀ ਗੱਲ, ਮੈਂ ਤਾਂ ਹੈਰਾਨ ਆ। ਜੇ ਬੰਦੇ ਹੀ ਸੇਫ ਹੈ ਨਹੀਂ ਤਾਂ ਲੜਕੀਆਂ ਅੱਜ ਕੱਲ੍ਹ ਕਿੱਥੋਂ ਸੇਫ ਹੋਣਗੀਆਂ? ਇਹ ਤਾਂ ਬੰਦਿਆਂ ਦੀ ਗੱਲ ਕਰ ਰਹੇ, ਲੜਕੀਆਂ ਕਿੱਥੋਂ ਸੇਫ ਹੈ? ਇਹ ਸਰਕਾਰਾਂ ਨੂੰ ਚਾਹੀਦਾ ਕਿਤੇ ਨਾ ਕਿਤੇ ਕੋਈ ਇਹਦਾ ਕੋਈ ਤਰੀਕਾ ਬਣਾਵੇ, ਕੋਈ ਕੋਈ ਪ੍ਰਸ਼ਾਸਨ ਚਾਹੇ ਕੀ ਨਹੀਂ ਕਰ ਸਕਦਾ। ਇਹ ਸਾਰਾ ਕੁਝ ਪ੍ਰਸ਼ਾਸਨ ਦੇ ਹੱਥ 'ਚ ਹੈ, ਸਰਕਾਰਾਂ ਦੇ ਹੱਥ 'ਚ ਹੈ। ਜੇ ਇੱਕ ਵਾਰ ਧਾਰ ਲੈਣ ਤੇ ਕਰ ਸਕਦੇ। ਹੁਣ ਜਿਸ ਤਰ੍ਹਾਂ ਨਸ਼ਾ ਖਤਮ ਦੀ ਗੱਲ ਕਰਦੇ, ਅੱਜ ਕੱਲ੍ਹ ਨਸ਼ਾ ਖਤਮ ਵਾਸਤੇ ਕਰਨ ਵਾਸਤੇ ਸਰਕਾਰ ਬਹੁਤ ਜ਼ੋਰ ਲਾ ਰਹੀ ਹੈ, ਤੇ ਜੇ ਇਹੀ ਤਿੰਨ ਸਾਲ ਪਹਿਲਾਂ ਇਹਨਾਂ ਨੇ ਜ਼ੋਰ ਲਾਇਆ ਹੁੰਦਾ ਤਾਂ ਹੋਰ ਇਹਨਾਂ ਦੀ ਬੱਲੇ ਬੱਲੇ ਹੋਣੀ ਸੀ। ਇਹ ਹੁਣ ਇਲੈਕਸ਼ਨ ਆਉਣ ਲੱਗੀ ਆ, ਇਹਨਾਂ ਨੇ ਹੁਣ ਜ਼ੋਰ ਲਾਉਣਾ ਸ਼ੁਰੂ ਕਰ ਦਿੱਤਾ। ਜੇ ਤਿੰਨ ਸਾਲ ਪਹਿਲਾਂ ਕੀਤਾ ਹੁੰਦਾ ਤਾਂ ਇੱਕ ਆਪਣੀ ਇਮੇਜ ਜਿਹੜੀ ਸੀ ਇਹਨਾਂ ਦੀ ਵਧੀਆ ਹੁੰਦੀ ਸੀ। ਹੁਣ ਕਰਦੇ ਆ, ਠੀਕ ਆ, ਚਲੋ ਵਧੀਆ ਗੱਲ ਹੈ, ਕਰਨਾ ਚਾਹੀਦਾ, ਕਰੋ ਜੋ ਵੀ ਹੈਗਾ। ਨਸ਼ੇੜੀ ਜਿਹੜੇ ਖਤਮ ਹੋ ਜਾਏਗਾ, ਨਹੀਂ ਤਾਂ ਬੱਚਿਆਂ ਤੇ ਰਹਿ ਕੀ ਜਾਣਾ? ਕਿਸੇ ਬੱਚੇ ਤੇ ਹੈ ਕੀ ਹੈ? ਜਿਹੜਾ ਬੱਚਾ ਨਸ਼ਾ ਕਰਦਾ ਉਹਦਾ ਮਾਂ ਪਿਓ ਨੂੰ ਇਹੀ ਡਰ ਹੁੰਦਾ ਵੀ ਅੱਜ ਜੀਂਦਾ ਕੱਲ੍ਹ ਹੈਗੇ ਨਹੀਂ ਹੈ। ਉਹਨਾਂ ਤੇ ਇਹੀ ਖਤਰਾ, ਰਾਤ ਨੂੰ ਨੀਂਦ ਨਹੀਂ ਆਉਂਦੀ ਇਹ ਨਸ਼ਾ ਕਿਸ ਤਰ੍ਹਾਂ ਖਤਮ ਹੋਵੇ, ਆਪਸ ਵਿੱਚ ਭੈਣ ਭਰਾ ਦਾ ਪਿਆਰ ਬਣਿਆ ਰਹੇ ਸਾਰਾ ਕੁਝ। ਤੇ ਅੱਜ ਬਸ ਇਹੀ ਇੰਨਾ ਕਹਿੰਦਾ ਹੋਇਆ, ਵੂਮਨ ਡੇ ਦੀਆਂ ਸਾਰਿਆਂ ਨੂੰ, ਸਾਰੇ ਸੰਸਾਰ ਨੂੰ ਬਹੁਤ ਬਹੁਤ ਮੁਬਾਰਕਾਂ।
ਮੈਂ ਬਹਾਦਰ ਚੰਦ ਅਰੋੜਾ, ਸਮਾਜ ਸੇਵਕ, ਸ਼ਹੀਦ ਭਗਤ ਸਿੰਘ ਨਗਰ Nawanshahr। ਮੈਂ ਅੱਜ ਅੱਠ ਮਾਰਚ ਵੀਹ ਸੌ ਪੱਚੀ, ਅੱਜ ਅੰਤਰਰਾਸ਼ਟਰੀ ਮਹਿਲਾ ਦਿਵਸ ਤੇ ਆਪਣੇ ਮਾਤਾਵਾਂ ਨੂੰ, ਆਪਣੀਆਂ ਬਹਿਨਾਂ ਨੂੰ, ਆਪਣੇ ਬੇਟੀਆਂ ਨੂੰ ਇਸ ਅੱਠ ਮਾਰਚ ਅੰਤਰਰਾਸ਼ਟਰੀ ਮਹਿਲਾ ਦਿਵਸ ਤੇ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।